ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤੇਰਾਂ ਤੇ। ਤੇ ਜੇਕਰ ਤੁਸੀਂ ਵੀ ਕਿਸੇ ਵੀ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈ, ਬਹੁਤ ਹੀ ਮੰਦਭਾਗੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਸਿੱਖ ਨੌਜਵਾਨ ਜਿਹੜਾ ਆਰਮੀ ਦੇ ਵਿੱਚ ਸੀਗਾ, ਉਸ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਖਬਰ ਤੇ ਸਾਂਝ ਪਾਉਣਗੇ।
ਆ ਬਿਲਕੁਲ ਚੰਦ ਸਾਹਿਬ, ਇਹ ਬਹੁਤ ਹੀ ਕਹਿ ਲਓ ਕਿ ਦੁਖਦਾਈ ਖਬਰ ਜਿਹੜੀ ਹੈਗੀ ਆ ਆ ਰਹੀ ਹੈਗੀ ਆ। ਅਮਰੀਕਾ ਦੀ ਆਰਮੀ ਦਾ ਇੱਕ ਨੌਜਵਾਨ ਸਿੱਖ ਜਿਹੜਾ ਸੀਗਾ, ਜਿਹੜਾ ਕਿ ਕਹਿ ਲਓ ਕਿ ਜਿਹਦੀ ਡੈਥ ਹੋਈ ਹੈ, ਪਰ ਡੈਥ ਵੀ ਜਿਹੜੀ ਹੈ ਉਹ ਬਹੁਤ ਹੀ ਮੰਦਭਾਗੇ ਕਾਰਨ ਕਰਕੇ ਹੋਈ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਸਮੁੰਦਰ ਦੇ ਵਿੱਚ ਕਹਿ ਲਓ ਕਿ ਬੀਚ ਤੇ ਗਿਆ ਹੋਇਆ ਸੀਗਾ ਤੇ ਉੱਥੇ ਉਹਦੀ ਡੁੱਬਣ ਕਾਰਨ ਜਿਹੜੀ ਹੈ ਮੌਤ ਹੋ ਗਈ ਹੈ। ਦੱਸਿਆ ਇਹ ਜਾ ਰਿਹਾ ਕਿ ਅਮਰੀਕਨ ਫੌਜ ਦੇ ਵਿੱਚ ਬਤੌਰ ਸਪੈਸ਼ਲਿਸਟ ਸੇਵਾ ਨਿਭਾ ਰਹੇ ਪੈਂਤੀ ਸਾਲਾ ਅਮਨਪ੍ਰੀਤ ਸਿੰਘ ਥਿੰਦ, ਜਿਹਦਾ ਕਿ ਸਮੁੰਦਰ ਦੇ ਵਿੱਚ ਡੁੱਬਣ ਨਾਲ ਜਿਹੜੀ ਮੌਤ ਹੋਈ ਹੈ, ਅਜੇ ਤੱਕ ਵੀ ਉਸ ਦੀ ਜਿਹੜੀ ਦੇਹ ਹੈ ਉਹ ਬਰਾਮਦ ਨਹੀਂ ਹੋ ਸਕੀ। ਸੋ ਜੇ ਆਪਾਂ ਗੱਲ ਕਰੀਏ ਤੇ ਮੀਡੀਆ ਰਿਪੋਰਟਾਂ ਮੁਤਾਬਕ ਕੈਲੀਫੋਰਨੀਆ ਦੇ ਮੋਂਟੇਰੋ ਕਾਉਂਟੀ ਦੇ ਵਿੱਚ ਪੈਂਦੇ ਜਿਹੜਾ ਹੈਗਾ ਇਲਾਕੇ ਦੇ ਵਿੱਚ ਅਮਨਪ੍ਰੀਤ ਸਿੰਘ ਥਿੰਦ ਜਿਹੜਾ ਆਪਣੇ ਸਾਥੀਆਂ ਨਾਲ ਸਮੁੰਦਰੀ ਕੰਢੇ ਤੇ ਗਿਆ ਸੀਗਾ ਤੇ ਪਰ ਉੱਥੇ ਤੇਜ਼ ਛੱਲਾਂ ਨੇ ਤਿੰਨ ਜਣਿਆਂ ਨੂੰ ਜਿਹੜਾ ਹੈਗਾ ਉਹ ਰੋੜ ਕੇ ਨਾਲ ਲੈ ਲਿਆ। ਪਰ ਅਮਨਪ੍ਰੀਤ ਸਿੰਘ ਨਾਲ ਸਮੁੰਦਰ ਵਿੱਚ ਰੁੜੇ ਦੋ ਫੌਜੀ ਉਹ ਤਾਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਏ, ਪਰ ਬਦਕਿਸਮਤੀ ਇਹ ਰਹੀ ਕਿ ਅਮਨਪ੍ਰੀਤ ਸਿੰਘ ਜਿਹੜਾ ਉਹ ਆਪਣੇ ਆਪ ਨੂੰ ਬਚਾ ਨਾ ਸਕਿਆ, ਉਹ ਬਾਹਰ ਨਹੀਂ ਨਿਕਲ ਸਕਿਆ। ਹੁਣ ਤਕਰੀਬਨ ਇੱਕ ਹਫ਼ਤਾ ਇਹ ਪਹਿਲਾਂ ਵਾਪਰੀ ਘਟਨਾ ਮਗਰੋਂ ਹਜੇ ਵੀ ਰਾਹਤ ਟੀਮਾਂ ਜਿਹੜੀਆਂ ਲਗਾਤਾਰ ਅਮਨਪ੍ਰੀਤ ਸਿੰਘ ਥਿੰਦ ਦੀ ਭਾਲ ਕਰ ਰਹੀਆਂ ਨੇ, ਪਰ ਉਹਨਾਂ ਨੂੰ ਹਜੇ ਤੱਕ ਕੋਈ ਸਫਲਤਾ ਜਿਹੜੀ ਹੈ ਉਹ ਨਹੀਂ ਮਿਲੀ।
ਚੁਗਾਵਾਂ ਸਾਹਿਬ, ਇਹ ਜਿਸ ਤਰੀਕੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕੋਈ ਹੋਰ ਤੱਥ ਨਿਕਲ ਕੇ ਸਾਹਮਣੇ ਆਏ ਨੇ? ਇਹ ਮੁੰਡਾ ਡਿਊਟੀ ਤੇ ਸੀਗਾ ਜਾਂ ਵੈਸੇ ਘੁੰਮਣ ਫਿਰਨ ਲਈ ਗਿਆ ਹੋਇਆ ਸੀਗਾ?
ਅ ਬਿਲਕੁਲ ਇਸ ਟਾਈਮ ਉਹ ਡਿਊਟੀ ਡਿਊਟੀ ਕਰਦਾ ਸੀਗਾ, ਪਰ ਜਿੱਦਾਂ ਬਾਕੀ ਜਿਹੜੇ ਨਾਲ ਦੇ ਫੌਜੀ ਹੁੰਦੇ ਆ, ਜਦੋਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਘੁੰਮਣ ਫਿਰਨ ਲਈ ਜਾਂਦੇ ਆ, ਇਸੇ ਤਰੀਕੇ ਦੇ ਨਾਲ ਉਹ ਘੁੰਮਣ ਫਿਰਨ ਗਿਆ ਹੋਇਆ ਸੀਗਾ। ਟ੍ਰੈਂਟਨ ਨਿਊ ਜਰਸੀ ਦੇ ਕਹਿੰਦੇ ਗਗਨ ਸਿੰਘ ਥਿੰਦ ਵੱਲੋਂ ਉਹਦੇ ਵਾਸਤੇ ਜਿਹੜਾ ਹੈਗਾ ਗੋ ਫੰਡ ਮੀ ਪੇਜ ਵੀ ਜਾਰੀ ਕੀਤਾ ਗਿਆ ਹੈਗਾ ਆ, ਤਾਂ ਕਿ ਜਿਹੜਾ ਆ ਅਮਨਪ੍ਰੀਤ ਸਿੰਘ ਦੀ ਜਿਹੜੀ ਉਹ ਭਾਲ ਵੀ ਕੀਤੀ ਜਾ ਸਕੇ ਤੇ ਉਹਨਾਂ ਦੀ ਹੈਲਪ ਵੀ ਕੀਤੀ ਜਾ ਸਕੇ। ਗਗਨ ਸਿੰਘ ਥਿੰਦ ਵੱਲੋਂ ਐਂਜਲ ਰਿਕਵਰੀ ਡਾਈਵ ਟੀਮ ਜਿਹੜੀ ਹੈ, ਮੌਂਟਰੇ ਕਾਉਂਟੀ ਦੇ ਸ਼ੈਰਿਫ ਦਫ਼ਤਰ, California fire, California state parks police ਅਤੇ ਹੋਰਨਾਂ ਰਾਹਤ ਟੀਮਾਂ ਦਾ ਵੀ ਸ਼ੁਕਰੀਆ ਅਦਾ ਕੀਤਾ ਜਾ ਰਿਹਾ, ਜਿਨ੍ਹਾਂ ਵੱਲੋਂ ਪੁਰਜ਼ੋਰ ਜਿਹੜੀ ਹੈ ਮਦਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਮਨ ਸਿੰਘ ਦੀ ਅਮਨਪ੍ਰੀਤ ਸਿੰਘ ਦੀ ਭਾਲ ਵਿੱਚ ਜਿਹੜਾ ਆ ਵੱਡਾ ਯੋਗਦਾਨ ਇਹਨਾਂ ਸਾਰੀਆਂ ਏਜੰਸੀਆਂ ਵੱਲੋਂ ਪਾਇਆ ਜਾ ਰਿਹਾ ਹੈ। ਗਗਨ ਨੇ ਅੱਗੇ ਕਿਹਾ ਕਿ ਉਹਨਾਂ ਦਾ ਪਰਿਵਾਰ ਜਿਹੜਾ ਇਸ ਟਾਈਮ ਡੂੰਘੇ ਸਦਮੇ ਵਿੱਚ ਹੈਗਾ। ਅਮਨਪ੍ਰੀਤ ਸਿੰਘ ਨੂੰ ਘਰ ਵਾਪਸ ਲਿਆਉਣ ਤੱਕ ਹਰ ਸੰਭਵ ਜਿਹੜਾ ਯਤਨ ਜਾਰੀ ਰੱਖਿਆ ਜਾਵੇਗਾ। ਆਪਣੇ ਪਰਿਵਾਰ, ਦੋਸਤਾਂ ਅਤੇ ਸਾਥੀ ਫੌਜੀਆਂ ਵਿੱਚ ਅਮਨਪ੍ਰੀਤ ਸਿੰਘ ਨੂੰ ਵੱਡਾ ਸਤਿਕਾਰ ਹਾਸਲ ਸੀਗਾ। ਉਸ ਦੇ ਲਾਪਤਾ ਹੋਣ ਮਗਰੋਂ ਦਿਲ ਵਿੱਚ ਡੂੰਘਾ ਦਰਦ ਮਹਿਸੂਸ ਹੋ ਰਿਹਾ। ਦੂਜੇ ਪਾਸੇ ਮੌਂਟਰੇ ਕਾਉਂਟੀ ਸ਼ੈਰਿਫ ਦਫ਼ਤਰ ਦੇ ਬੁਲਾਰੇ ਐਂਡੀ ਰੋਜ਼ਾਜ਼ ਨੇ ਕਿਹਾ ਕਿ ਡਰੋਨ ਅਤੇ ਹੈਲੀਕਾਪਟਰਾਂ ਦੀਆਂ ਟੀਮਾਂ ਸਰਚ ਆਪਰੇਸ਼ਨ ਵਿੱਚ ਲਗਾਤਾਰ ਯੋਗਦਾਨ ਪਾ ਰਹੀਆਂ ਤੇ ਜਦੋਂ ਵੀ ਕੋਈ ਵੀ ਇਹੋ ਇਸ ਘਟਨਾ ਬਾਰੇ ਪਤਾ ਲੱਗੂਗਾ, ਉਹ ਜੇ ਕੋਈ ਵੀ ਜਾਣਕਾਰੀ ਮਿਲਦੀ ਹੈਗੀ ਹੈ ਤਾਂ ਉਹ ਜਲਦੀ ਹੀ ਪਰਿਵਾਰ ਨਾਲ ਸਾਂਝੀ ਕਰਨਗੇ। ਅਮਨਪ੍ਰੀਤ ਸਿੰਘ ਦੇ ਮਾਮਲੇ ਵਿੱਚ ਅਮਰੀਕਾ ਦੀ ਫੌਜ ਵੱਲੋਂ ਖਾਸ ਪ੍ਰੋਟੋਕਾਲ ਲਾਗੂ ਕਰਦਿਆਂ ਸਰਚ ਆਪਰੇਸ਼ਨ ਦੀ ਮੁਕੰਮਲ ਜਾਣਕਾਰੀ ਜਿਹੜੀ ਆ ਪਰਿਵਾਰਕ ਮੈਂਬਰਾਂ ਤੱਕ ਪੁੱਜਦੀ ਕਰਨ ਦੇ ਹੁਕਮ ਦਿੱਤੇ ਹਨ। ਇਹ ਇਸੇ ਦੌਰਾਨ ਜਿਹੜਾ ਆ ਕੋਸਟ ਗਾਰਡ, ਜਿਹੜੇ ਸਮੁੰਦਰੀ ਫੌਜ ਹੁੰਦੀ ਹੈ, ਉਹਨਾਂ ਵੱਲੋਂ ਵੀ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਹੁਣ ਇਸ ਟਾਈਮ ਸਮੁੰਦਰੀ ਛੱਲਾਂ ਜਿਹੜੀਆਂ ਉਹ ਬਹੁਤ ਉੱਚੀਆਂ ਚੱਲ ਰਹੀਆਂ ਹੈਗੀਆਂ ਨੇ ਤੇ ਪਾਣੀ ਵੱਲ ਜਾਣ ਤੋਂ ਗੁਰੇਜ਼ ਹੀ ਕੀਤਾ ਜਾਵੇ, ਕਿਉਂਕਿ ਦੇਖੋ ਇੱਕ ਬਹੁਤ ਹੀ ਹੋਣਹਾਰ ਜਿਹੜਾ ਸਿੱਖ ਨੌਜਵਾਨ ਸੀਗਾ ਉਹ ਇਹਨਾਂ ਛੱਲਾਂ ਕਰਕੇ ਮੌਤ ਦੇ ਮੂੰਹ 'ਚ ਜਾ ਪਿਆ। ਕੋਸਟ ਗਾਰਡ ਦੇ ਚੀਫ ਵਾਰੰਟ ਆਫੀਸਰ ਲੀਓ ਜਪਾਵਾ ਦਾ ਕਹਿਣਾ ਕਿ ਉੱਚੀਆਂ ਛੱਲਾਂ ਵਿੱਚ ਪਾਣੀ ਦਾ ਇੰਨਾ ਜ਼ਿਆਦਾ ਜ਼ੋਰ ਹੁੰਦਾ ਕਿ ਕੋਈ ਮਨੁੱਖ ਇਹਨਾਂ ਦਾ ਟਾਕਰਾ ਨਹੀਂ ਕਰ ਸਕਦਾ। ਇੱਕ ਵਾਰ ਸਮੁੰਦਰ ਵੱਲ ਰੁੜਨ ਮਗਰੋਂ ਵਾਪਸੀ ਕਰਨੀ ਬੇਹੱਦ ਮੁਸ਼ਕਲ ਹੋ ਜਾਂਦੀ ਹੈ। ਇਸੇ ਦੌਰਾਨ ਇਲਾਕੇ ਵਿੱਚ ਸੈਰ ਸਪਾਟਾ ਕਰਨ ਪੁੱਜੇ ਇੱਕ ਸ਼ਖਸ ਨੇ ਵੀ ਕਿਹਾ ਕਿ ਸਮੁੰਦਰ ਸ਼ਾਂਤ ਹੋਵੇ ਤਾਂ ਡੂੰਘੇ ਪਾਣੀ ਵੱਲ ਜਾਣ ਦਾ ਜ਼ਿਆਦਾ ਖਤਰਾ ਨਹੀਂ ਹੁੰਦਾ, ਪਰ ਸੀ ਡਾਈਵਿੰਗ ਹਰ ਸ਼ੌਕੀਨ ਨੂੰ ਪੂਰੀ ਸਾਵਧਾਨੀ ਜਿਹੜੀ ਹੈ ਉਹ ਵਰਤਣੀ ਚਾਹੀਦੀ ਹੈ। ਇਸ ਟਾਈਮ ਪਰਿਵਾਰ ਵਾਸਤੇ ਬਹੁਤ ਹੀ ਜਿਹੜਾ ਇਹ ਗਹਿਰਾ ਸਦਮਾ ਹੈਗਾ। ਭਾਵੇਂ ਨਾਲ ਦੇ ਦੋ ਫੌਜੀ ਜਿਹੜੇ ਆ ਉਹ ਬਿਲਕੁਲ ਇਸ ਵਿੱਚ ਉਹਨਾਂ ਦਾ ਬਚਾਅ ਹੋ ਗਿਆ, ਪਰ ਅਮਨਪ੍ਰੀਤ ਸਿੰਘ ਥਿੰਦ ਜਿਹੜਾ ਆ ਉਹ ਇਸ ਟਾਈਮ ਕਹਿ ਲਓ ਕਿ ਲਾਪਤਾ ਹੈਗਾ ਆ। ਸਮੁੰਦਰ ਦੇ ਵਿੱਚ ਆਪਣੇ ਸਾਥੀ ਫੌਜੀਆਂ ਦੇ ਨਾਲ ਜਾਣ ਕਰਕੇ ਕਹਿ ਲਓ ਕਿ ਉਸ ਟਾਈਮ ਵੈਦਰ ਵੀ ਖਰਾਬ ਸੀਗਾ ਤੇ ਅਮਨਪ੍ਰੀਤ ਸਿੰਘ ਥਿੰਦ ਮੌਤ ਦੇ ਮੂੰਹ 'ਚ ਜਾ ਪਿਆ। ਅਸੀਂ ਕਾਮਨਾ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਜੇ ਉਹ ਜਿਉਂਦਾ ਹੈਗਾ ਤੇ ਉਹਦੀ ਜਿਹੜੀ ਭਾਲ ਹੈ ਉਹ ਹੋ ਸਕੇ ਤੇ ਪਰਿਵਾਰ ਦੇ ਵਿੱਚ ਉਹ ਵਾਪਸ ਆ ਸਕੇ।